ਹੁਣ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਉਂਗਲਾਂ ਤੁਹਾਡੀ ਸ਼ਖਸੀਅਤ ਦੱਸਦੀਆਂ ਨੇ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਤੁਹਾਡੀਆਂ ਉਂਗਲਾਂ ਇਹ ਵੀ ਦੱਸ ਦਿੰਦੀਆਂ ਨੇ ਕਿ ਸ਼ਰਾਬ ਨਾਲ ਤੁਹਾਡਾ ਕੀ ਸੰਬੰਧ ਹੈ, ਭਾਵ ਤੁਸੀਂ ਕਿੰਨੀ ਸ਼ਰਾਬ ਪੀ ਸਕਦੇ ਹੋ। ਜੀ ਹਾਂ, ਇਹ ਸੁਣਨ ਦੇ ਵਿੱਚ ਥੋੜ੍ਹਾ ਅਜੀਬ ਜ਼ਰੂਰ ਲੱਗ ਰਿਹਾ ਹੈ, ਪਰ ਇੱਕ ਤਾਜ਼ਾ ਅਧਿਐਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ। ਅਧਿਐਨ ਦੇ ਵਿੱਚ ਦੱਸਿਆ ਗਿਆ ਹੈ ਕਿ ਹੱਥ ਦੀਆਂ ਉਂਗਲਾਂ ਨੂੰ ਦੇਖ ਕੇ ਤੁਹਾਡੀ ਸ਼ਰਾਬ ਪੀਣ ਦੀ ਆਦਤ ਦਾ ਅੰਦਾਜ਼ਾ ਕਿਵੇਂ ਲਗਾਇਆ ਜਾ ਸਕਦਾ ਹੈ। American Journal of Human Biology ਦੇ ਵਿੱਚ ਪ੍ਰਕਾਸ਼ਿਤ ਇੱਕ ਨਵੇਂ ਅਧਿਐਨ ਦੇ ਵਿੱਚ ਕਿਹਾ ਗਿਆ ਕਿ ਤੁਹਾਡੀ ਇੰਡੈਕਸ ਫਿੰਗਰ ਤੇ ਰਿੰਗ ਫਿੰਗਰ ਦੇ ਵਿਚਕਾਰ ਦੀ ਲੰਬਾਈ ਦਾ ਅਨੁਪਾਤ ਅੰਦਾਜ਼ਾ ਲਗਾ ਸਕਦਾ ਹੈ ਕਿ ਤੁਸੀਂ ਕਿੰਨੀ ਸ਼ਰਾਬ ਪੀਂਦੇ ਹੋ। 2D 4D ਅਨੁਪਾਤ ਨਾਮ ਦੇ ਇਸ ਅਧਿਐਨ 'ਚ ਦੱਸਿਆ ਗਿਆ ਕਿ ਇੰਡੈਕਸ ਫਿੰਗਰ ਦੀ ਲੰਬਾਈ ਤੇ ਰਿੰਗ ਫਿੰਗਰ ਦੀ ਲੰਬਾਈ ਦੇ ਵਿਚਕਾਰ ਸੰਬੰਧ ਹੁੰਦਾ ਹੈ, ਜਿਸ ਨਾਲ ਇਹ ਪਤਾ ਲੱਗਦਾ ਹੈ ਕਿ ਤੁਸੀਂ ਕਿੰਨੀ ਸ਼ਰਾਬ ਪੀਂਦੇ ਹੋ। ਆਮ ਤੌਰ ਤੇ ਜਨਮ ਤੋਂ ਪਹਿਲਾਂ ਟੈਸਟੋਸਟੇਰੋਨ ਦੇ ਉੱਚ ਪੱਧਰਾਂ ਦੇ ਸੰਪਰਕ ਦੇ ਵਿੱਚ ਆਏ ਲੋਕਾਂ ਦਾ 2D 4D ਅਨੁਪਾਤ ਘੱਟ ਹੁੰਦਾ ਹੈ। ਇਸ ਦਾ ਮਤਲਬ ਹੈ ਕਿ ਉਹਨਾਂ ਦੀ ਰਿੰਗ ਫਿੰਗਰ ਉਹਨਾਂ ਦੀ ਇੰਡੈਕਸ ਫਿੰਗਰ ਦੇ ਨਾਲੋਂ ਲੰਬੀ ਹੁੰਦੀ ਹੈ, ਜਦੋਂ ਕਿ ਇਹ ਅਨੁਪਾਤ ਉਹਨਾਂ ਲੋਕਾਂ ਦੇ ਵਿੱਚ ਵੱਧ ਹੁੰਦਾ ਹੈ ਜੋ ਜ਼ਿਆਦਾ ਐਸਟ੍ਰੋਜਨ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਇਸ ਅਧਿਐਨ ਦੇ ਵਿੱਚ 159 ਲੜਕੀਆਂ ਤੇ 89 ਲੜਕਿਆਂ ਸਮੇਤ 258 ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਜਾਂਚ ਕੀਤੀ ਗਈ। ਇਹਨਾਂ ਸਾਰਿਆਂ ਦੀ ਔਸਤ ਉਮਰ 22 ਸਾਲ ਸੀ। ਖੋਜਕਰਤਾਵਾਂ ਨੇ ਕੈਲੀਪਰਾਂ ਦੀ ਵਰਤੋਂ ਦੇ ਨਾਲ ਹੋਏ ਉਹਨਾਂ ਸਾਰਿਆਂ ਦੀਆਂ ਉਂਗਲਾਂ ਦੀ ਲੰਬਾਈ ਨੂੰ ਮਾਪਿਆ ਤੇ alcohol use disorder ICATS test WHO ਦੁਆਰਾ ਵਿਕਸਿਤ ਕੀਤੇ ਗਏ ਸਵਾਲਾਂ ਦੀ ਸੂਚੀ ਵਰਤ ਕਰਕੇ ਉਹਨਾਂ ਦੇ ਸ਼ਰਾਬ ਪੀਣ ਦੇ ਪੈਟਰਨਸ ਦਾ ਮੁਲਾਂਕਣ ਵੀ ਕੀਤਾ। ਅਧਿਐਨ ਦੇ ਅਨੁਸਾਰ ਭਾਰੀ ਸ਼ਰਾਬ ਪੀਣ ਵਾਲਿਆਂ ਦੀ ਚੌਥੀ ਉਂਗਲੀ ਦੂਜੀ ਉਂਗਲੀ ਤੋਂ ਲੰਬੀ ਹੁੰਦੀ ਹੈ, ਜੋ ਜਨਮ ਤੋਂ ਪਹਿਲਾਂ ਐਸਟ੍ਰੋਜਨ ਦੇ ਸੰਪਰਕ ਨਾਲੋਂ ਵੱਧ ਟੈਸਟੋਸਟੀਰੋਨ ਨੂੰ ਦਰਸਾਉਂਦੀ ਹੈ। ਦਿਲਚਸਪ ਗੱਲ ਇਹ ਹੈ ਕਿ ਇਹ ਖੱਬੇ ਹੱਥ ਨਾਲੋਂ ਸੱਜੇ ਹੱਥ ਲਈ ਵਧੇਰੇ ਪ੍ਰਭਾਵਸ਼ਾਲੀ ਹੈ, ਭਾਵ ਸੱਜੇ ਹੱਥ ਦੇ ਲੋਕਾਂ ਦੇ ਹਾਰਮੋਨ ਸ਼ਰਾਬ ਵੱਲ ਜ਼ਿਆਦਾ ਆਕਰਸ਼ਿਤ ਹੋ ਸਕਦੇ ਨੇ।